ਕਿਹੜਾ ਕਿਹੜਾ ਉੱਠਦਾ ਬੋਲਣ ਲੱਗ ਪੈਂਦਾ ਕਿਸਾਨਾਂ ਬਾਰੇ। ਇਹ ਨਹੀਂ ਨਾ ਪਤਾ ਉਹ ਬੈਠੇ ਕਾਹਦੇ ਵਾਸਤੇ ਆ।
ਬਸ ਬਸ। ਹਾਂ, ਅੱਧੇ ਤਾਂ ਪਤਾ ਨੂੰ ਕਿਆ ਕਹਿ ਰਹੇ ਆ ਕਈ ਵਿੱਚ ਨੂੰ ਜਿਹੜੇ ਬੀਜੇਪੀ ਦੇ ਦੱਲੇ ਆ ਵਿੱਚ, ਕਹਿੰਦੇ ਇਹ ਤਾਂ ਕਹਿੰਦਾ।
ਮਾੜੀ ਕੋਈ ਵੀ ਨਹੀਂ।
ਜੋ ਆ ਸੱਚ ਆ, ਬਾਕੀ ਤੁਹਾਡੇ ਨਾਲ ਹੀ ਭਾਣਾ ਵਰਤਿਆ ਹੀ ਆ।
ਸਹੀ ਗੱਲ ਆ।
ਹਾਂ,
ਆਹ ਚਾਬੀ ਦੇ ਕੇ ਸਿਆਪਾ ਪਾਇਆ।
ਆ ਗਈ ਨਾ ਗੱਲ ਉਹੀ। ਇਹ ਗੱਲਾਂ ਨੈਚੁਰਲੀ ਹੋ ਜਾਂਦੀਆਂ ਵਾ।
ਹੂੰ, ਉਹ ਟਪਾਤੀ ਉਹਨੇ।
ਆਹ ਵੇਖ ਰੋਡ ਵਾਲੇ ਰੇ।
ਕਰ ਲਈ ਰੋਂਗ ਸਾਈਡ ਜਾਂ ਸ਼ਹਿਰ ਥਾਣੀ ਲੈ ਜਾਊਗਾ। ਨਹੀਂ, ਰੋਂਗ ਸਾਈਡ ਕਰ ਗਈ।
ਸਾਰੀ ਜ਼ਿੰਦਗੀ ਚਲੋ ਚੱਲ ਚਲੋ ਚੱਲ ਜ਼ਿੰਦਗੀ ਆ ਹਨਾ।
ਲੰਘ ਜਾਂਦੇ ਆ ਭੰਡਾ ਭਰੋਰੀਆ ਕਹਿੰਦਾ ਪਾ ਰਿਹਾ ਮੁੱਕੀ ਚੁੱਕ ਲੈ ਦੂਜੀ ਤਿਆਰ।
ਹੂੰ,
ਇਹ ਕੰਮ ਨਹੀਂ ਮੁੱਕਦੇ, ਬੰਦੇ ਬੰਦਾ ਮੁੱਕ ਜਾਂਦਾ।
ਸਹੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇ vlog ਦੀ ਹੋ ਚੁੱਕੀ ਹੈ ਸਟਾਰਟਿੰਗ ਤੇ ਟਾਈਮ ਸਵੇਰ ਦੇ ਪੌਣੇ ਪੰਜ ਹੋ ਗਏ ਆ, ਲੇਟ ਹੋ ਗਏ, ਚਾਹ ਆ ਗਈ ਆਪਣੀ। ਐਨ ਮੌਸਮ ਅੱਜ ਬੜਾ ਵਧੀਆ ਹੋਇਆ ਪਿਆ, ਹਨੇਰੀ ਚੱਲਦੀ ਪਈ ਹੈ ਬਾਹਰ। ਤੇ ਲੈ ਕੇ ਬਾਬੇ ਦਾ ਨਾਮ ਪੌਣੇ ਪੰਜ ਹੋ ਗਏ ਪੂਰੇ ਵੇਖ ਲਓ। ਤੇ ਆਪਾਂ ਨਿਕਲ ਚੁੱਕੇ ਹਾਂ ਘਰੋਂ। ਰੱਬ ਦਾ ਨਾਮ ਲੈਣਾ ਚਾਹੀਦਾ, ਬਹੁਤ ਜ਼ਰੂਰੀ ਆ, ਕਿਉਂਕਿ ਰੱਬ ਤੋਂ ਬਿਨਾਂ ਕੋਈ ਨਹੀਂ ਜੀ ਪੁੱਛਦਾ। ਬਾਕੀ ਅੱਜ ਕੱਲ੍ਹ ਟਾਈਮ ਹੈ ਨਹੀਂ ਕਿਸੇ 'ਤੇ ਯਕੀਨ ਕਰਨ ਦਾ, ਕਿਉਂਕਿ ਅੱਜ ਦੇ ਟਾਈਮ 'ਚ ਲੋਕੀ ਫਾਇਦਾ ਬਹੁਤ ਚੁੱਕਦੇ ਆ, ਮਤਲਬ ਨਾਲ ਤੁਹਾਨੂੰ ਸਾਰਾ ਕੁਛ ਹੀ ਤੁਹਾਡਾ ਫਾਇਦਾ ਚੁੱਕ ਕੇ ਤੁਹਾਨੂੰ ਮੁੜ ਕੇ ਕਰ ਦੇਣਗੇ ਪਿੱਛੇ, ਪੁੱਛਣਗੇ ਨਹੀਂ ਤੁਹਾਨੂੰ ਵੀ ਤੁਸੀਂ ਕੌਣ ਜੇ। ਅਤੇ ਅੱਜ ਆਪਾਂ ਤੁਰ ਪਏ ਹਾਂ। ਮੌਸਮ ਵੈਸੇ ਸਾਫ਼ ਆ, ਪਰ ਹਵਾ ਹਵਾ ਹਨੇਰੀ ਬਹੁਤ ਵਗਣ ਡਈ ਆ, ਮਿੱਟੀ ਬਹੁਤ ਉੱਡਦੀ ਪਈ ਆ। ਅੱਜ ਬਹੁਤ ਬੁਰਾ ਹਾਲ ਆ। ਹਵਾ ਹਵਾ ਲਓ, ਆਹ ਵੇਖੋ ਕਿਸੇ
ਟੈਕਸੀ ਆ ਕਿ ਉਤਰਾ ਹੀ ਆ?
ਨਹੀਂ ਨਹੀਂ, ਉਦਾਂ ਹੀ ਆ, ਪ੍ਰਾਈਵੇਟ
ਨੇ ਹਵਾ 'ਚ ਹੀ ਫਿਰ
ਇਹ ਆਇਆ ਤੇਜ਼ ਆ,
ਨੰਬਰ ਆ,
ਪਲਟਾਤੀ ਆ।
ਕੋਈ ਤੇਜ਼ ਆਇਆ ਵਾ।
ਸਵਿਫਟ ਆ।
ਪਤਾ ਨਹੀਂ ਕਿਸ ਹਿਸਾਬ ਨਾਲ ਪਲਟਾਈ ਜਨਤਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਚਲਾਉਂਦੀ ਗੱਡੀ, ਪਲਟਾਤੀ ਆ।
ਧੋਣ ਲੱਗਾ ਆ। ਇਹੋ ਜਿਹੀ ਗੱਲ ਨਹੀਂ ਥਾ ਬੰਦਾ। ਯਾਰ ਆਪਣਾ ਡਰਾਈਵਰ ਹੀ ਸਾਡਾ ਸਰਦਾਰ ਆਂਦਾ, ਮੇਲਾ ਵਾਹੁਣ ਡਏ ਹਾਂ ਨਹਿਰੀਆਂ ਦਾ। ਸਾਡਾ ਸਰਦਾਰ ਆਂਦਾ, ਉਹ ਜਾ ਕੇ ਕਿਸੇ ਨਾਲ ਲੜੇ, ਕਦੇ ਕਿਸੇ ਨਾਲ। ਆਂਦਾ ਜੇ ਮੈਂ ਇੰਨੀ ਕੁ ਉਂਗਲ ਦਿੱਤੀ ਇਹਨੂੰ, ਆਂਦਾ ਜੇ ਮੈਂ ਇੰਨੀ ਦੇਤੀ ਨਾ, ਤੇ ਆਂਦਾ ਇਹ ਭੈਣ ਚੋਦ ਕੋਈ ਬੰਦਾ ਨਾ ਮਾਰ ਦੇ। ਆਂਦਾ ਇਹਨੂੰ ਭੈਣ ਚੋਦ ਨੂੰ ਆਹੂ ਬੰਦਿਆਂ ਨੂੰ ਰੋਹ ਛੱਤਰ ਨਾ ਖਾ ਲੇ ਕਿਸੇ ਹੈ, ਹਰ ਕਿਸੇ ਨਾਲ ਦਾ ਲੜੀ ਜਾਂਦਾ ਜਾ ਕੇ ਉੱਥੇ ਹੈ। ਇਹਨੂੰ ਇਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ।
ਇੱਦਾਂ ਹੀ ਫਿਰ ਇਹਨਾਂ ਦੇ ਹਾਸੇ ਮਜ਼ਾਕ ਦੀਆਂ ਗੱਲਾਂ ਸੁਣਦੇ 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 ਆਪਾਂ ਪਹੁੰਚ ਗਏ ਹਾਂ ਜੀ ਜਲੰਧਰੋਂ ਨਿਕਲ ਚੁੱਕੇ ਹਾਂ ਅਤੇ ਫਗਵਾੜਾ ਕ੍ਰੋਸ ਕਰ ਚੁੱਕੇ ਹਾਂ। ਅਤੇ ਮੌਸਮ ਸਾਹਮਣੇ ਹੀ ਆ ਤੁਹਾਡੇ, ਬੱਦਲਵਾਈ ਹੋਈ ਆ, ਹਵਾ ਚੱਲੀ ਜਾਂਦੀ ਆ ਅਤੇ ਘੈਂਟ ਜਿਹਾ ਕੰਮ ਹੋਇਆ ਵਾ ਅਤੇ ਇਹ ਘੈਂਟ ਹੀ ਰਹਿੰਦਾ ਕੰਮ ਆਪਣਾ ਤਾਂ।
ਠੀਕ ਆ, ਕਿੱਦਾਂ ਕਾਇਮ
ਕਲੈਰਿਟੀ ਵਧੀਆ ਨਾ ਇਹਦੀ।
ਠੀਕ ਆ ਨਾ? ਕਿੱਦਾਂ ਫਿਰ ਕੰਮ ਕਾਰ? ਕੱਲ ਨਹੀਂ ਆਏ?
ਤੇ ਕੱਲ ਮੈਂ ਲੇਟ ਹੋ ਗਿਆ ਸੀਗਾ। ਕੱਲ ਮੈਂ ਫਿਰ ਉਹਦੇ ਨਾਲ ਆਇਆ, ਸਵਾ ਨੌ ਚੱਲਿਆ ਘਰ ਤੇ।
ਅੱਛਾ, ਵਾਹਵਾ ਹੀ ਲੇਟ ਆਏ, ਐਤਵਾਰ ਹੈਗਾ ਨਾਲੇ।
ਔਰ ਬੇਟੇ ਹੂੰ, ਹਾਂ, ਤਾਂ ਹੀ ਮੈਂ ਫਿਰ ਥੋੜ੍ਹਾ ਆਰਾਮ ਨਾਲ
ਠੀਕ ਹੈ, ਠੀਕ।
ਹੋਰ ਠੀਕ ਠਾਕ ਆ?
ਵਧੀਆ। ਟੂਲ ਪਲਾਜ਼ੇ ਦੇ ਨਾਲ।
ਸਵੇਰ ਦੇ ਟਾਈਮ ਤੇ ਨਹੀਂ ਬੰਦੇ ਦਾ ਉੱਠਦੇ ਜਲਦੀ।
ਹੂੰ ਇਹ ਸਵੇਰ ਦੇ ਟਾਈਮ ਮਿਹਨਤੀ ਤੇ ਮਜਬੂਰੀ
ਤੇ ਕਮਾ
ਹੈ।
ਮਾਂ ਵੀ ਨਾਲ।
ਕੀ
ਮਾਂ ਮਿਹਨਤ ਤੇ ਮਜ਼ਦੂਰੀ ਮਜਬੂਰੀ।
ਹਾਂ, ਇਹ ਸਾਨੂੰ ਚਾਰ ਵਜੇ ਬੜਾ ਉੱਠਣਾ, ਸਾਈ ਪੀਣਾ ਉਹ ਲੱਖਿਆ ਅੰਕਲ। ਅੱਜ ਸ਼ਨੀਵਾਰ ਦੋ ਛੁੱਟੀਆਂ ਸਮਾਂ
ਇਹ ਫਿਰ ਰਾਤ ਨੂੰ ਸ਼ਹਿਰ ਵਾਲੇ ਲੇਟ ਸੌਂਦੇ ਆ ਨਾ, ਚੱਕਰ ਆ ਮਾਰਦਾ ਵਾ।
ਹੂੰ ਇਹਨਾਂ ਨੂੰ ਬਦੋ ਬਦ ਬਦੋ ਬਦੀ ਸੌਂਦਿਆਂ ਸੌਂਦਿਆਂ ਬਾਰਾਂ ਵੱਜ ਜਾਂਦੇ।
ਕੱਲ੍ਹ ਅਸੀਂ ਦਸ ਵੱਜ ਗਏ ਸਾਨੂੰ ਯਾਰ।
ਇਹ ਤੋਂ ਸਵੇਰੇ ਪੰਜ ਵਜੇ ਕਿੱਥੇ ਉੱਠੇ।
ਤੇ ਰਾਤੀ ਅਸੀਂ ਦਫ਼ਤਰ ਬੈਠੇ ਹਾਂ ਤੇ ਸਾਨੂੰ ਸਾਨੂੰ ਉੱਥੇ ਸਾਢੇ ਨੌ ਹੋ ਗਏ ਬੈਠੇ ਬੈਠੇ। ਹਾਰ ਕੇ ਮੈਂ ਕਿਹਾ ਚੱਲੀਏ ਆਪਾਂ, ਸਵੇਰੇ ਉੱਠਣਾ ਤੜਕੇ।
ਰੋਟੀ ਖਾਣ ਜਾਗਦਾ ਦਸ ਵਜੇ
ਆਹੋ, ਇਹੋ ਗੱਲ ਹੈ ਨਾ।
ਆਹ ਤੇ ਸ਼ਹਿਰੀਏ ਬਾਰਾਂ ਵਜੇ ਮੁੜ ਕੇ।
ਸ਼ਹਿਰ ਪਤਾ ਕੀ, ਸ਼ਹਿਰ ਪਿੰਡਾਂ 'ਚ ਜਿਹੜਾ ਸਾਡਾ ਰਈਆ ਰੂਈਆ ਨਾ, ਇਹ ਬੰਦ ਹੋ ਜਾਂਦਾ ਨੌ ਵਜੇ ਤੋਂ, ਅੱਠ ਵਜੇ ਤੋਂ ਬਾਅਦ ਬੰਦ ਹੋ ਜਾਂਦਾ।
ਹੂੰ
ਬੰਦਾ ਟਾਈਮ ਨਾਲ ਘਰ ਚੱਲ ਗਿਆ ਤਾਂ ਸੌਂ ਸ਼ਹਿਰ ਥੋੜਾ ਬੰਦ, ਲਾਈਟਾਂ ਜਗਦੀਆਂ ਰਹਿੰਦੀਆਂ ਬਾਰਾਂ ਵਜੇ ਤੱਕ।
ਆਹ ਤੇ ਸ਼ਹਿਰ ਸ਼ਹਿਰ ਥੋੜੀ, ਸ਼ਹਿਰ ਤੇ ਬਾਰਾਂ ਵਜੇ ਤੱਕ ਦਫ਼ਤਰ, ਸਾਢੇ ਗਿਆਰਾਂ ਵਜੇ ਤੱਕ ਤੇ ਦਫ਼ਤਰ ਖੁੱਲ੍ਹਾ ਰਹਿੰਦਾ। ਦਿੱਲੀ ਵਾਲੀ ਗੱਡੀ ਕਢਾ ਕੇ ਫੇਰ ਉਹ ਬੰਦ ਕਰਦੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਬਣ ਗਿਆ ਨਾ ਪੁਲ, ਉਦਣ ਸੁੱਖ ਹੋਣਾ ਵਾ, ਉਦਣ ਵਧੀਆ ਆ ਜਾਣਾ।
ਹਾਂ
ਉਹ ਪੰਜ ਸੱਤ ਮਿੰਟ ਬਚ ਜਾਇਆ ਕਰਨੇ ਹੋਰ।
ਹਾਂ,
ਜਿਹੜੀ ਗੱਡੀ ਸਲੋ ਹੁੰਦੇ ਆ, ਸਲੋ ਸਲੋ ਇੱਧਰ ਜਾਂਦੀ ਆ, ਉਹੀ ਟਾਈਮ ਬਚ ਜਾਣਾ ਇੱਧਰ।
ਹੁਣ ਤਾਂ ਯਾਰ ਫਰਕ ਹੀ ਰਿਹਾ, ਮੋਹਾਲੀ ਖਰੜ ਰੋਪੜ ਦਾ ਕੋਈ ਫਰਕ ਨਹੀਂ ਹੈਗਾ। ਹੁਣ ਤਾਂ ਵਿੱਚੇ ਆ ਗਏ ਜੇ,
ਹੂੰ ਕੁਰਾਲੀ ਤੱਕ, ਹੁਣ ਤੇ ਕੁਰਾਲੀ ਵੀ ਵਿੱਚੇ ਆ ਗਿਆ।
ਕੁਰਾਲੀ ਵਿੱਚੇ ਆ ਗਿਆ ਹੁਣ ਤਾਂ।
ਜਿੰਨੇ ਚਿਰ ਨੂੰ ਇਹ ਪੁਲ ਬਣਨੇ, ਓਨੇ ਚਿਰ ਨੂੰ ਹੋਰ ਟ੍ਰੈਫਿਕ ਵੱਧ ਜਾਣੀ, ਓਨੇ ਚਿਰ ਨੂੰ ਹੋਰ ਚੌੜਾ ਕਰਨਾ ਪੈ ਜਾਣਾ ਰੋਡ।
ਮਿਸਤਰੀ ਕੱਲ੍ਹ ਆਇਆ ਨਹੀਂ
ਕੱਲ੍ਹ ਮੈਂ ਲੇਟ ਆਇਆ ਸੀਗਾ।
ਕਿਉਂ, ਕਿਆ ਹੋ ਗਿਆ?
ਕੁਝ ਨਹੀਂ, ਵੈਸੇ ਹੀ ਸੰਡੇ ਸੀਗਾ, ਮੈਂ ਕਿਹਾ ਚੱਲ ਥੋੜਾ ਆਰਾਮ ਨਾਲ ਚੱਲਦੇ ਆ।
ਆਉਂਦਾ ਆਉਂਦਾ ਮਿਸਤਰੀ ਭਾਈ ਛੁੱਟੀ ਦਾ ਆਨੰਦ ਮਾਣਿਆ ਕੱਲ ਥੋੜਾ ਜਿਹਾ ਲੇਟ ਉੱਠ ਕੇ।
ਹੋਰ ਯਾਰ, ਸਾਰੀ ਜ਼ਿੰਦਗੀ ਚਲੋ ਚੱਲ ਚਲੋ ਚੱਲ ਜ਼ਿੰਦਗੀ ਆ ਹਨਾ।
ਉਹਨੇ ਦੇ ਭਾਂਡਾ ਭਰੋਰੀਆ ਕਿ ਨਾ ਪਾ ਰਿਹਾ, ਚੁੱਕੀ ਚੁੱਕ ਲਾ ਦੂਜੀ ਤਿਆਰ।
ਹੂੰ,
ਇਹ ਕੰਮ ਨਹੀਂ ਮੁੱਕਦੇ, ਬੰਦੇ ਬੰਦਾ ਮੁੱਕ ਜਾਂਦਾ।
ਸਹੀ ਗੱਲ ਆ।
ਕਿਹੜਾ ਕਿਹੜਾ ਉੱਠਦਾ ਬੋਲਣ ਲੱਗ ਪੈਂਦਾ ਕਿਸਾਨਾਂ ਬਾਰੇ, ਇਹ ਨਹੀਂ ਨਾ ਪਤਾ ਉਹ ਬੈਠੇ ਕਾਹਦੇ ਵਾਸਤੇ ਆ।
ਬਸ ਬਸ ਹਾਂ, ਅੱਧੇ ਤਾਂ ਪਤਾ ਤੁਹਾਨੂੰ ਕਿਆ ਕਹਿ ਰਹੇ ਆ ਕਈ ਵਿੱਚ ਨੂੰ, ਜਿਹੜੇ ਬੀਜੇਪੀ ਦੇ ਦੱਲੇ ਆ ਵਿੱਚ, ਕਹਿੰਦੇ ਇਹ ਤਾਂ ਕਹਿੰਦਾ ਘਰ ਦੇ ਕਹਿੰਦਾ ਰੋਟੀ ਮਿਲਦੀ ਨੀ ਉਰੇ ਪਿੰਨੀਆਂ ਛਕਦੇ ਕਹਿੰਦਾ।
ਹੂੰ
ਹੂੰ ਆਹੋ ਵੀ ਇਹਨਾਂ ਨੂੰ ਫੰਡਿੰਗ ਆਉਂਦੀ ਆ ਬਾਹਰੋਂ,
ਹਾਂ ਹਾਂ, ਅੰਡੇ ਕਹਿੰਦੇ, ਕਹਿੰਦਾ ਬਾਹਰ ਤੇ ਕਹਿੰਦਾ ਪੈਸਾ ਆਉਂਦਾ ਇਹਨਾਂ ਨੂੰ, ਉਰੇ ਕਹਿੰਦਾ ਅਹ, ਸਮੋਸਾ ਆਪਣਾ ਪਕੌੜੇ ਛਕਦੇ ਆ ਹੈਂ।
ਲੰਗਰ ਖਾਂਦੇ ਆ ਇੱਥੇ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ ਆਣ ਕੇ ਖਾਣ ਨੂੰ ਨਾਲ।
ਹਾਂ,
ਉਹ ਇਹ ਵੀ ਤੇ ਵੇਖੋ ਆਪਣੇ ਘਰ ਛੱਡ ਕੇ ਆਣ ਕੇ ਬੈਠੇ ਆ।
ਭੈਣ ਚੋਦ ਸਾਡੇ ਗੋਲੇ ਖਾਣ ਨੂੰ ਬੈਠੇ ਆ ਉਹ,
ਉਹੀ ਉਹੀ ਸੀ ਆਰ ਪੀ ਉੱਥੇ ਹੀ, ਉਹੀ I T B P ਉੱਥੋਂ ਹੀ ਲੰਗਰ ਖਾਂਦੀ ਆ ਤੇ ਉਹਨਾਂ ਦੇ ਗੋਲੀਆਂ ਮਾਰੀ ਜਾਂਦੀ ਆ।
ਹਾਂ ਹਾਂ, ਵੈਸੇ ਮੈਂ ਕਹਿੰਦਾ ਵੋਟ ਦੇਣੀ ਨਹੀਂ ਚਾਹੀਦੀ ਇਹਨਾਂ ਨੂੰ। ਇਹ ਤਾਂ ਕਹਿ ਰਹੇ ਆ ਨਾ ਵੀ ਅਹ, ਸਿੱਖ ਉਹ ਨਹੀਂ ਨਾ ਕਰਦੇ ਹੈਗੇ, ਤਰਸ ਕਰ ਲੈਂਦੇ ਆ।
ਤਰਸ ਕਰ ਲੈਂਦੇ ਆ। ਹੂੰ।
ਕਿਆ ਲੋੜ ਆ ਇਹ ਤਰਸ ਕਰਨੇ ਦੀ ਵੀ?
ਕਰਦੇ ਨਹੀਂ ਇਧਰ ਬਾਹਰ ਜਾ ਕੇ ਲੰਗਰ ਬਣਾਉਂਦੇ ਆ, ਬਾਹਰ ਦੇ ਜਾ ਇਹ ਪੰਜਾਬ ਦਾ ਪੰਜਾਬ 'ਚ ਹੀ ਰਹਿਣ ਦੇਣ।
ਬਾਹਰ ਸਾਨੂੰ ਪਾਣੀ ਨੂੰ ਨਹੀਂ ਪੁੱਛਦੇ ਹੈਗੇ। ਹਾਂ, ਆਨੀ ਨਹੀਂ ਖਾਨਾ ਚੜਿਆ ਵਾ ਨਾ।
ਹਨੇਰ ਚੜਿਆ।
ਕੱਲ੍ਹ ਉਹ ਜਿੱਦਾਂ ਕਹਿੰਦੇ ਨਹੀਂ ਆਪਣੇ ਰੋਮੀ ਹੋਣੀ ਵੀ ਹੋਟਲ ਵਾਲੇ ਨੇ ਰੋਟੀ ਖਵਾ ਕੇ ਵੀ ਸੁਣਾਤਾ ਸੀਗਾ, ਮੈਂ ਤੁਹਾਨੂੰ ਰੋਟੀ ਖਵਾਈ ਆ।
ਆ ਕਿੱਧਰ ਨੂੰ ਕੱਢਣ ਲੱਗਿਆ ਵੀ ਅੱਗੇ ਵਾਲੇ ਕੱਟ ਤੇ ਲੈ ਲਾ।
ਤੇ ਟੂਟਾਰ ਵਾਲੀ ਹੈ।
ਹਾਂ।
ਟੂਰ ਟਾਰ ਚੱਲਿਆ ਹੋਣਾ ਕਿਤੇ।
ਹੋਰ।
ਰਸ਼ ਕਿੰਨਾ ਹੋਇਆ ਅੱਜ।
ਐਫ ਐਫ ਹੈ ਨਹੀਂ।
ਐਫ ਨਹੀਂ ਆਇਆ ਅਜੇ, ਡੀ ਸੀਗਾ ਪਿਛਲੇ ਸਾਲ ਮੇਰਾ ਨੰਬਰ ਡੀ ਆਇਆ ਗੱਡੀ ਦਾ, ਹੁਣ ਈ ਆ ਗਿਆ। ਕਾਰਾਂ ਹੀ ਹੋਰ ਕੋਈ ਕੰਮ ਨਹੀਂ ਆ, ਜਨਤਾ ਟੈਕਸੀਆਂ ਲਈ ਜਾਂਦੀ ਆ।
ਨਹੀਂ, ਜਿਹੜੇ ਪਹਿਲੇ ਨੰਬਰ ਉਹ ਵੀ ਚੱਲੀ ਜਾਂਦੇ ਆ ਪੰਦਰਾਂ ਸਾਲ ਬਾਅਦ।
ਉਹ ਵੀ ਚੱਲੀ ਜਾਂਦੇ ਆ ਨਾ, ਚੱਲੀ ਜਾਂਦੇ ਆ ਅਜੇ ਤੇ ਉਹ ਬੰਦ ਨਹੀਂ ਨਾ ਕਰਦੇ ਉਹਨਾਂ ਨੰਬਰਾਂ ਨੂੰ।
ਹਾਂ, ਪਰ ਨੰਬਰ ਆ ਕੇ ਫੇਰ ਨੰਬਰ ਉਹ ਲੈ ਲੈਂਦੇ ਜਿੱਦਾਂ।
ਨਿਊ ਜਨਰੇਟ ਹੋ ਜਾਂਦਾ ਨਾ ਨੰਬਰ, ਹਰ ਵਾਰੀ ਨਵਾਂ ਨੰਬਰ ਆ ਜਾਂਦਾ, ਹਰ ਗੱਡੀ ਦਾ ਨਵਾਂ ਨੰਬਰ, ਪੁਰਾਣੇ ਨੰਬਰ ਨਹੀਂ ਨਾ ਚੱਲਦੇ। ਬੜੀ ਮਿੱਟੀ ਉੱਡਣ ਡਈ ਆ ਨਾ ਅੱਜ, ਬਹੁਤ ਬੁਰਾ ਹਾਲ ਆ ਮਿੱਟੀ ਨਾਲ, ਬਹੁਤ ਬੁਰਾ ਹਾਲ ਆ। ਹੂੰ। ਬਹੁਤ ਧੂੜ ਆ, ਦਿਖਦਾ ਹੀ ਕੁਛ ਨਹੀਂ ਪਿਛਲੇ ਬੰਨੇ।
ਫਿਰ ਅਸੀਂ ਖਾ ਕੇ ਰੋਟੀ ਪਾਣੀ, ਤੇਲ ਪਵਾ ਕੇ ਤੇ ਆਪਣੇ ਟਾਈਮ 'ਤੇ ਫਿਰ ਵਾਪਸੀ ਅੰਮ੍ਰਿਤਸਰ ਨੂੰ ਨਿਕਲ ਚੁੱਕੇ ਹਾਂ। ਤੇ ਜਾਂਦਿਆਂ ਭੀੜ ਘੱਟ ਸੀ, ਠੀਕ ਸੀਗਾ ਮਾਹੌਲ। ਤੇ ਹਵਾ ਪਰ ਪੂਰੀ ਇੰਨੀ ਜ਼ਿਆਦਾ ਮਿੱਟੀ ਉੱਡਦੀ ਸੀ, ਮੂੰਹ ਸਾਰੇ ਮਿੱਟੀ ਨਾਲ ਭਰ ਗਏ ਸੀਗੇ। ਫਿਰ ਕਿਤੇ ਫਿਰ ਚੱਲ ਗਏ ਜੀ, ਟੋਲ ਆ ਗਿਆ ਟੋਲ ਆ, ਅੱਗੇ ਗੱਡੀ ਜਾਂਦੀ ਸੀ ਤੇ ਨਾਂ ਲਿਖਿਆ ਸੀ ਮੇਰਾ। ਭਾਜੀ ਕਹਿੰਦਾ ਤੇਰੀ ਗੱਡੀ ਜਾਂਦੀ ਉਹ, ਤੇਰੇ ਨਾਂ 'ਤੇ ਟੂਰ ਐਂਡ ਟਰੈਵਲ ਦਾ ਨਾਮ ਹੈ। ਉਹ ਮੈਂ ਕਿਹਾ ਭਾਜੀ ਇੱਦਾਂ ਨਹੀਂ ਹੁੰਦਾ। ਤੇ ਟੋਲ ਟੋਲ ਆਹ ਟੋਲ, ਕਈ ਟੋਲ ਬੰਦ ਆ, ਕਈ ਕਿਸਾਨਾਂ ਨੇ ਬੰਦ ਕੀਤੇ, ਕਈ ਨਹੀਂ ਕੀਤੇ। ਇਹ ਪਤਾ ਨਹੀਂ ਕੀ ਚੱਕਰ ਆ। ਤੇ ਇੱਕ ਗੱਲ ਹੋਰ ਵੀ, ਕੋਈ ਕਿਸਾਨਾਂ 'ਤੇ ਬੋਲਣ ਹੀ ਨਹੀਂ ਡਿਆ, ਕੋਈ ਨਹੀਂ ਬੋਲਦਾ ਪਿਆ, ਕੋਈ ਵਿਰਲਾ ਹੀ ਆ ਜਿਹੜਾ ਬੋਲਦਾ ਪਿਆ।
ਜਾਮ ਜਾਮ ਲੱਗ ਗਿਆ।
ਆਹ ਜਾਮ ਲੱਗ ਗਿਆ ਜਲੰਧਰ ਆਣ ਕੇ।
ਉਹੀ ਹੋਣੀ ਟਰਾਲੀ ਸਵੇਰ ਵਾਲੀ।
ਨਹੀਂ ਤਾਂ ਕਾਮ ਆਈ ਮੈਨੂੰ ਤੇ ਲੱਗਦੀ ਆ।
ਉਹ ਕਾਨਵਾਈ ਦੇ ਨਾਲ ਇੰਨਾ ਜਾਮ ਥੋੜੀ ਤੁਰੀ ਜਾਣੀ ਚਾਹੀਦੀ ਲੈਣ।
ਹੂੰ।
ਉਹ ਵੀ ਟਰਾਲੀ ਲਾ ਇਹ ਥੱਲੇ, ਉਹ ਵੀ ਨਹੀਂ ਆ ਲੈਣਾ ਹੋਣਾ ਤੇ ਥੱਲੇ ਉਹਦੀ ਉਹ ਟਪਾਤੀ ਉਹਨੇ,
ਆਹ ਵੇਖ ਰੋਡ ਵਾਲੇ ਰੋਏ
ਕਰ ਲਈ ਰੋਂਗ ਸਾਈਡ, ਜਾਂ ਸ਼ਹਿਰ ਥਾਣੀ ਲੈ ਜਾਊਗਾ। ਨਹੀਂ, ਰੋਂਗ ਸਾਈਡ ਕਰ ਗਈ। ਇਹ ਇੱਧਰ ਵੀ ਲਾਊ ਜਾਮ।
ਉਧਰ ਅੱਗੇ ਲੱਗਾ।
ਆਹ ਜਿਹੜੇ ਵਾਪਸ ਮੁੜੇ ਆਉਂਦੇ, ਇਹ ਜ਼ਿਆਦਾ ਜਾਮ ਲਾਉਂਦੇ।
ਹੂੰ
ਪਰਲੀ ਲਾਈਨ 'ਚ ਹੀ ਰੱਖੋ, ਪਰਲੀ ਲਾਈਨ ਤੁਰੀ ਜਾਣੀ ਜੇ। ਇੱਧਰ ਤੇ ਉਹ ਜਾਮ ਵਾਲੇ ਆ ਗਏ ਸਾਰੇ। ਉੱਦਾਂ ਗੱਡੀਆਂ ਥੋੜ੍ਹੀਆਂ ਹੀ ਆ, ਨਿਕਲ ਜਾਣੀਆਂ।
ਨਹੀਂ ਨਹੀਂ, ਆਪਾਂ ਨਹੀਂ ਪਾਉਣੀ ਕੋਈ ਇਹਨਾਂ ਨੂੰ ਜਾਣਾ ਆਪਾਂ ਥੱਲੇ ਤੇ ਫਸ ਜਾਣਾ ਵੀ ਬਸ।
ਨਾ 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 ਨਾ, ਮੋੜਨ ਦਾ ਫਾਇਦਾ ਨਹੀਂ, ਫਾਇਦਾ ਨਹੀਂ। ਕਿਸੇ ਬੰਨੇ ਆਪਾਂ ਜਾ ਨਹੀਂ ਸਕਦੇ, ਸ਼ਹਿਰ ਚੋਂ ਫਸ ਜਾਣਾ ਆਪਾਂ।
ਹੂੰ
ਅਗਲੇ ਬੰਨੇ ਥੱਲਿਓਂ ਦੀ ਹੋ ਨਹੀਂ ਜਾ ਸਕਦੇ।
ਆਪਾਂ ਫੁੱਟਪਾਥ ਦੇ ਉੱਤੇ ਚੜਾਅ ਨਹੀਂ ਨਾ ਸਕਦੇ, ਆਪਣਾ ਨੁਕਸਾਨ ਹੁੰਦਾ।
ਹੂੰ ਹੂੰ ਹੂੰ
ਕਾਹਲੀ ਨਹੀਂ ਕਰਨੀ ਚਾਹੀਦੀ, ਕੋਈ ਨਹੀਂ, ਦਸ ਮਿੰਟ ਬਾਅਦ ਕਿਉਂਕਿ ਮੁੜ ਕੇ ਜੋ ਉਹ ਗੱਲਬਾਤ ਹੋ ਗਈ।
ਆਹ ਦਸ ਮਿੰਟ ਵੱਧ ਲੱਗ ਜਾਣਗੇ। ਚਲੋ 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 ਚਲੋ, ਜਾਣ ਦਿਓ। ਅਗਲੇ ਬੰਨੇ ਵੇਖਿਓ, ਕੁਛ ਵੀ ਨਹੀਂ ਹੋਣਾ।
ਇਹਦੇ ਕੁੜੀ ਦਾ ਚੈਂਬਰ ਵੀ ਮਗਰ ਆ ਮਾੜੀ।
ਉਹ ਟਰੈਕਟਰ ਟਰੂਟਰ ਹੁਣ ਲੱਦ ਕੇ ਖੜਿਆ ਹੋਣਾ ਨਾ ਟਰਾਲੀ ਤੇ, ਉਹਦਾ ਕਰਕੇ ਜਾਮ ਆ।
ਹੂੰ
ਉਹ ਲਾਉਣ ਦਾ ਟਰੈਕਟਰ।
ਲਾਉਣ ਦੇ
ਨਹੀਂ ਨਹੀਂ
ਪਰਾਂ ਕਰਨਾ ਥੋੜਾ
ਨਹੀਂ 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 ਨਹੀਂ, ਉਹ ਮੇਰੇ ਹਿਸਾਬ ਨਾਲ
ਵੱਜੀ ਕਿਤੇ।
ਉਹ ਵੀ ਵੱਜ ਗਿਆ ਲੱਗਦਾ ਟਰੈਕਟਰ,
ਹਾਂ
ਜਾਂ ਉਹਦਾ ਟਾਇਰ ਟੂਰ ਪੈਂਚਰ ਹੋ ਗਿਆ।
ਸਾਹਿਬ ਜੀ, ਇੱਥੇ ਮਾੜਾ ਜਿਹਾ ਰੁਕ ਜਾਓ, ਮਾੜਾ ਜਿਹਾ। ਉਹੀ ਆ ਯਾਰ, ਤੂੰ ਮੰਨਦੇ ਨਹੀਂ, ਤੈਨੂੰ ਮੈਂ ਕਿਹਾ ਪਰਾਲੀ ਵਾਲਾ ਹੀ ਆ।
ਹਾਂ ਹਾਂ ਹਾਂ, ਪਰਾਲੀ ਵਾਲਾ ਟਰੈਕਟਰ ਮੈਂ ਉਹ ਹੋ ਗਿਆ ਲੱਗਦਾ ਉਹਦੇ ਬੈਰਿੰਗ ਬੋਰਿੰਗ 'ਚ। ਹੂੰ, ਉਹ ਟਾਇਰ ਲੱਥ ਗਿਆ ਆਉਂਦੇ ਦਾ। ਲਓ ਜੀ, ਜਾਮ ਚੋਂ ਆਏ ਨਿਕਲ। ਆਉਂਦਾ ਇੱਧਰ। ਲਓ ਜੀ, ਪਹੁੰਚ ਗਏ ਆ ਅੰਮ੍ਰਿਤਸਰ। ਤੇ ਅੰਮ੍ਰਿਤਸਰ ਦੇਖੋ ਪੂਰਾ ਮਾਹੌਲ ਬਣਿਆ ਪਿਆ। ਸ਼ਾਮਾਂ ਦਾ ਟਾਈਮ ਆ, ਟਾਈਮ ਨਾਲ ਹੀ ਥੋੜ੍ਹਾ ਥੋੜ੍ਹਾ ਹਨੇਰਾ ਹੋ ਗਿਆ ਅੱਜ, ਨਹੀਂ ਤੇ ਇਸ ਵੇਲੇ ਚਾਨਣ ਹੁੰਦਾ, ਬੱਦਲ ਕਰਕੇ ਅੱਜ ਹਨੇਰਾ ਲੱਗਣ ਡਿਆ। ਬਾਕੀ ਗੱਲਾਂ ਦੀਆਂ ਗੱਲਾਂ, ਜਿੱਥੇ ਮਰਜ਼ੀ ਘੁੰਮ ਆਓ, ਜਿੱਥੇ ਮਰਜ਼ੀ ਜਾਓ, ਅੰਮ੍ਰਿਤਸਰ ਅੰਮ੍ਰਿਤਸਰ ਹੀ ਆ। ਅੰਮ੍ਰਿਤਸਰ ਦੀ ਰੀਸ ਨਹੀਂ ਹੈਗੀ, ਜਿੱਥੇ ਮਰਜ਼ੀ ਘੁੰਮ ਆਓ। ਭਲਾ ਹੋਰ ਕਿਤੇ ਜੀਅ ਨਹੀਂ ਲੱਗਦਾ ਜਾ ਕੇ, ਜੋ ਜੀ ਅੰਮ੍ਰਿਤਸਰ ਜਾ ਕੇ ਲੱਗਦਾ। ਐ ਨਜ਼ਾਰੇ ਜੋ ਅੰਮ੍ਰਿਤਸਰ ਆ, ਉਹ ਅੰਮ੍ਰਿਤਸਰ ਹੀ ਆ, ਹੋਰ ਕਿਤੇ ਨਹੀਂ ਹੈਗੇ।
ਬਾਕੀ ਮੈਂ ਜਿਹੜੀਆਂ ਤੇਰੇ ਨਾਲ ਗੱਲਾਂ ਕੀਤੀਆਂ ਸਭ ਮਾੜੀਆਂ ਨਹੀਂ ਕੀਤੀਆਂ, ਜੋ ਆ ਸੱਚ ਆ।
ਨਾ ਨਾ, ਮਾੜੀ ਕੋਈ ਵੀ ਨਹੀਂ।
ਬਾਕੀ ਤੁਹਾਡੇ ਨਾਲ ਹੀ ਭਾਣਾ ਵਰਤਿਆ ਹੀ ਆ।
ਸਹੀ ਗੱਲ ਆ।
ਹਾਂ,
ਆਹੋ, ਚਾਬੀ ਦੇ ਕੇ ਸਿਆਪਾ ਪਾਇਆ।
ਆ ਗਈ ਨਾ ਗੱਲ ਉਹੀ। ਇਹ ਗੱਲਾਂ ਨੈਚੁਰਲੀ ਹੋ ਜਾਂਦੀਆਂ ਵਾ, ਵਧੋ ਵਧੀ ਹੋ ਜਾਂਦੀਆਂ।
ਹੂੰ, ਇਹ ਤੇ ਗੱਲ ਹੈਗੀ ਆ। ਕਿਸੇ ਨੂੰ ਅੱਜ ਕੱਲ੍ਹ ਆਪਣੀ ਚੀਜ਼ ਨਾ ਦਿਓ, ਜ਼ਮਾਨਾ ਹੈ ਨਹੀਂ ਕਿਸੇ ਨੂੰ ਚੀਜ਼ ਦੇਣ ਦਾ।
ਦਵੋ ਹੋਰ। ਬਿਲਕੁਲ
ਇੱਕ ਚੀਜ਼ ਦੋ, ਨਾਲੇ ਭੈਣ ਚ ਬਦਨਾਮੀ ਖੱਟੋ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਕਹਿੰਦਾ ਜਿੱਦਾਂ ਹੈਪੀ ਨਾਲ ਕਾਂਡ ਹੋਇਆ ਨਾ, ਮੈਨੂੰ ਇੰਨਾ ਸ਼ੁਕਰ ਤੁਹਾਡੀ ਗੱਡੀ ਤੇ ਨਹੀਂ ਹੋਇਆ
ਸਹੀ ਗੱਲ ਆ, ਬਚਾਅ ਹੋ ਗਿਆ ਭਰਾਵਾ।
ਭਾਈ, ਨਹੀਂ ਤੇ ਭੈਣ ਚੋ ਗੱਡੀ ਦੀ ਜ਼ਮਾਨਤ ਵੱਖਰੀ ਆ, ਉਹਨੇ ਕਹਿਣਾ ਇਹਨੇ ਦੋ ਨੰਬਰ ਦੀ ਨਹੀਂ ਬਣਾਈ।
ਸਹੀ ਗੱਲ ਆ। ਉਹ ਮੈਨੂੰ ਨਾਲ ਵੱਖਰਾ ਟੰਗਣਾ ਸੀ ਉਹਨਾਂ ਨੇ।
ਪੁਲਿਸ ਜਿਹੜੀ ਆ ਬੜੀ, ਪੁਲਿਸ ਬੜੀ ਗੰਦੀ ਆ ਸਾਡੇ ਪੰਜਾਬ ਪੁਲਿਸ ਜਿਹੜੀ ਆ।
ਬਿਲਕੁਲ ਬਿਲਕੁਲ।
ਅਸੀਂ ਗੱਲ ਕਰਨ ਡਏ ਸੀ ਵੀ ਕਿਸੇ ਨੂੰ ਅੱਜ ਕੱਲ੍ਹ ਕੋਈ ਆਪਣੀ ਚੀਜ਼ ਨਹੀਂ ਦੇਣੀ ਚਾਹੀਦੀ, ਕਿਸੇ ਦਾ ਕੋਈ ਪੈਸਾ ਨਹੀਂ, ਪੈਸੇ ਦੀ ਜ਼ਿੰਮੇਵਾਰੀ ਨਹੀਂ ਲੈਣੀ ਚਾਹੀਦੀ ਵੀ ਹਾਂ ਕੋਈ ਤੁਹਾਨੂੰ ਪੈਸੇ ਫੜਾ ਦੇ ਵੀ ਲੈ ਯਾਰ ਮੈਨੂੰ ਫਲਾਣੇ ਥਾਂ ਪੈਸੇ ਫੜਾਇਆ, ਤੇ ਤੁਹਾਡੇ ਕੋਲੋਂ ਰਾਹ 'ਚੋਂ ਕੋਈ ਖੋਹ ਲੇ ਪੈਸੇ ਤੇ ਉਹ ਪੈਸਿਆਂ ਦਾ ਮੁੜ ਕੇ ਕਿੱਥੋਂ ਹਿਸਾਬ ਦਓਗੇ? ਇੱਕ ਤੇ ਉਹ ਗਵਾਚ ਜਾਣੇ, ਮੁੜ ਕੇ ਆਪਾਂ ਨੂੰ ਭਰਨੇ ਪੈਣੇ ਉਹ ਪੈਸੇ। ਉਹ ਬਾਰੇ ਗੱਲਾਂ ਕਰਨ ਡਏ ਹਾਂ ਵੀਰ ਨਾਲ ਵੀ ਅੱਜ ਕੱਲ੍ਹ ਟਾਈਮ ਨਹੀਂ ਹੈਗਾ। ਤੇ ਜਿਹੜਾ ਬੰਦਾ ਪੈਸੇ ਫੜਾਉਂਦਾ ਉਹ ਕਹਿੰਦਾ ਵੀ ਲਓ ਆਹ ਲਓ ਫੜੋ ਪੈਸੇ, ਇਹ ਹੁਣ ਪੈਸੇ ਤੇਰੇ ਆ ਤੇ ਇਹ ਪੈਸੇ ਤੂੰ ਪਹੁੰਚਾਉਣੇ ਆ, ਵੀ ਮੈਂ ਆਪਣੇ ਕੋਲੋਂ ਬਲਾ ਲਾਤੀ ਆ ਤੇ ਤੇਰੇ ਗਲ ਪਾਤੀ ਆ ਤੇ ਹੁਣ ਤੂੰ ਵੇਖਣਾ ਵਾ। ਤੇ ਅੱਜ ਕੱਲ੍ਹ ਜਿਹੜਾ ਜ਼ਿੰਮੇਵਾਰੀ ਲੈਣ ਦਾ ਟਾਈਮ ਬਿਲਕੁਲ ਨਹੀਂ ਹੈਗਾ। ਮੈਂ ਇਸ ਚੱਕਰ ਦੇ ਵਿੱਚ ਆਪਣੀ ਗੱਡੀ ਜਿਹੜੀ ਆ ਉਹ ਭਨਵਾਈ ਆ, ਯਾਰੀ ਦੋਸਤੀ 'ਚ ਦੇ ਕੇ ਕਿਸੇ ਨੂੰ ਗੱਡੀ। ਤੇ ਇਹੋ ਜਿਹਾ ਮੇਰੇ ਹਿਸਾਬ ਨਾਲ ਨਹੀਂ ਅੱਜ ਕੱਲ੍ਹ ਜ਼ਿੰਮੇਵਾਰੀ ਕਿਸੇ ਦੀ ਲੈਣ ਦਾ ਟਾਈਮ ਹੈਗਾ ਤੇ ਨਾ ਹੀ ਅੱਜ ਕੱਲ੍ਹ ਕਿਸੇ ਨੂੰ ਆਪਣੀ ਚੀਜ਼ ਦੇਣ ਦਾ ਟਾਈਮ ਹੈਗਾ। ਤੇ ਆਪਾਂ ਅੱਜ ਦਾ vlog ਇੱਥੇ ਖਤਮ ਕਰਦੇ ਹਾਂ। ਤੇ ਦੱਸਿਓ ਕਿੱਦਾਂ ਲੱਗੀ ਵੀਡੀਓ, ਕਿੱਦਾਂ ਲੱਗਦੇ vlog, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਵਿਊ ਬੜੇ ਘੱਟ ਆਉਣ ਡਏ ਆ, ਵਧਾ ਦਿਓ ਥੋੜ੍ਹੇ ਜਿਹੇ। ਤੇ ਮਿਲਦੇ ਹਾਂ ਆਪਾਂ ਅਗਲੇ vlog ਦੇ ਵਿੱਚ ਸਵੇਰੇ।